ਨਮਸਕਾਰ ਦੋਸਤੋ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel Punjabi mixture ਦੇ ਵਿੱਚ। ਦੋਸਤੋ, ਹਾਲੇ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਹੀ ਇਸ ਘੰਟੀ ਨੂੰ ਵੀ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਮਿਲ ਸਕਣ ਤੁਹਾਨੂੰ ਸਭ ਤੋਂ ਪਹਿਲਾਂ।
ਦੋਸਤੋ, ਅੱਜ ਗੱਲ ਕਰਾਂਗੇ Kambi Rajpuria ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Kambi Rajpuria ਨੂੰ Canada ਤੋਂ Deport ਕਰ ਦਿੱਤਾ। Kambi Rajpuria ਅੱਜ ਤੋਂ ਸੱਤ ਸਾਲ ਪਹਿਲਾਂ ਭਾਰਤ ਤੋਂ Canada ਸਟੱਡੀ ਵੀਜ਼ੇ ਉੱਤੇ ਗਿਆ ਸੀ। Kambi Rajpuria ਪੈਸੇ ਕਮਾਉਣ ਦੇ ਲਈ ਬਾਰ੍ਹਵੀਂ ਤੋਂ ਬਾਅਦ Canada ਚਲਾ ਗਿਆ। ਉੱਥੇ ਜਾ ਕੇ Kambi Rajpuria ਨੂੰ ਕਿਸੇ ਨੇ ਸਲਾਹ ਦਿੱਤੀ ਕਿ ਉਹ ਆਪਣਾ ਪੜ੍ਹਾਈ ਵੱਲੋਂ ਇੱਕ ਸਾਲ ਡਰੋਪ ਕਰਕੇ ਸਿਰਫ ਪੈਸੇ ਹੀ ਕਮਾਵੇ। ਕੈਂਬੀ ਨੇ ਉਸ ਦੀ ਸਲਾਹ ਮੰਨ ਲਈ ਤੇ ਉਸਨੇ ਆਪਣਾ ਪੜ੍ਹਾਈ ਵੱਲੋਂ ਇੱਕ ਸਾਲ ਡਰੋਪ ਕਰ ਦਿੱਤਾ ਅਤੇ ਉਹ ਸਿਰਫ ਪੈਸੇ ਹੀ ਕਮਾਉਣ ਲੱਗਾ। ਕੈਂਬੀ ਕੋਲ ਜਿੰਨੇ ਵੀ ਥੋੜ੍ਹੇ ਬਹੁਤ ਪੈਸੇ ਹੁੰਦੇ ਸੀ, ਉਹ ਉਹਨਾਂ ਪੈਸਿਆਂ ਨੂੰ ਲੈ ਕੇ ਕਸੀਨੋ ਵਿੱਚ ਚਲਾ ਜਾਂਦਾ ਸੀ ਤੇ ਉੱਥੇ ਜਾ ਕੇ ਜੂਆ ਵੀ ਖੇਡਦਾ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੈਂਬੀ ਕਸੀਨੋ ਦੇ ਵਿੱਚ ਕਦੇ-ਕਦੇ ਜਿੱਤ ਵੀ ਜਾਂਦਾ ਸੀ ਤੇ ਕਦੇ-ਕਦੇ ਹਾਰ ਵੀ ਜਾਂਦਾ ਸੀ, ਪਰ ਚਾਰ ਮਹੀਨਿਆਂ ਤੋਂ ਬਾਅਦ ਕੈਂਬੀ ਲਗਾਤਾਰ ਹਾਰਨ ਲੱਗਾ ਤੇ ਜਿਸ ਕਾਰਨ ਉਸ ਕੋਲ ਪੈਸੇ ਦੀ ਤੰਗੀ ਆ ਗਈ ਤੇ ਕੈਂਬੀ ਹੁਣ ਮਿਹਨਤ ਕਰਕੇ ਪੈਸੇ ਕਮਾਉਣ ਲੱਗਾ ਤੇ ਕੈਂਬੀ ਲਗਾਤਾਰ ਚਾਲੀ ਚਾਲੀ ਘੰਟੇ ਵੀ ਕੰਮ ਕਰਦਾ ਸੀ। ਦੋਸਤੋ, ਲਗਾਤਾਰ ਕੰਮ ਕਰਨ ਦੀ ਵਜ੍ਹਾ ਨਾਲ ਕੈਂਬੀ ਦੀ ਸਿਹਤ ਖਰਾਬ ਹੋ ਗਈ ਤੇ ਲੋਕ ਉਸ ਦੀ ਸਿਹਤ ਦਾ ਮਜ਼ਾਕ ਵੀ ਉਡਾਉਂਦੇ ਸੀ, ਪਰ ਕੈਂਬੀ ਨੇ ਕਿਸੇ ਦੇ ਵੱਲ ਕੁਛ ਨਾ ਧਿਆਨ ਦਿੱਤਾ ਤੇ ਕੈਂਬੀ ਆਪਣਾ ਲਗਾਤਾਰ ਕੰਮ ਕਰਦਾ ਰਹਿੰਦਾ ਸੀ। ਕੈਂਬੀ ਕੋਲ ਐਡਮਿਸ਼ਨ ਲੈਣ ਲਈ ਹਜੇ ਵੀ ਇੰਨੇ ਪੈਸੇ ਨਹੀਂ ਹੋਏ, ਇਸ ਕਰਕੇ ਕੈਂਬੀ ਨੂੰ ਆਪਣਾ ਇੱਕ ਸਾਲ ਹੋਰ ਡਰੋਪ ਕਰਨਾ ਪਿਆ ਤੇ ਕੈਂਬੀ ਨੇ ਇੱਕ ਸਾਲ ਹੋਰ ਲਗਾਤਾਰ ਕਮਾਈ ਕੀਤੀ। ਇੱਕ ਸਾਲ ਲਗਾਤਾਰ ਕਮਾਈ ਕਰਨ ਤੋਂ ਬਾਅਦ ਕੈਂਬੀ ਨੂੰ ਆਖਿਰਕਾਰ ਹੋਟਲ ਮੈਨੇਜਮੈਂਟ ਦੇ ਵਿੱਚ ਐਡਮਿਸ਼ਨ ਮਿਲ ਗਈ। ਕੈਂਬੀ ਆਪਣੀ ਇਨਕਮ ਨੂੰ ਹੋਰ ਵਧਾਉਣਾ ਚਾਹੁੰਦਾ ਸੀ, ਇਸ ਕਰਕੇ ਕੈਂਬੀ ਨੇ ਨਾਲ-ਨਾਲ ਲਿਖਣਾ ਅਤੇ ਗਾਉਣਾ ਵੀ ਸ਼ੁਰੂ ਕੀਤਾ। ਇਸ ਤੋਂ ਬਾਅਦ ਕਿਸੇ ਨੇ ਕੈਂਬੀ ਨੂੰ ਸਲਾਹ ਦਿੱਤੀ ਕਿ ਉਹ ਆਪਣਾ ਇੱਕ ਗਾਣਾ ਰਿਕਾਰਡ ਕਰੇ ਤੇ ਕੈਂਬੀ ਨੇ ਸੱਤ ਸੌ ਡਾਲਰ ਲਾ ਕੇ ਆਪਣਾ ਪਹਿਲਾ ਗਾਣਾ ਚੈਲੰਜ ਟੂ ਨਾਸਾ ਰਿਕਾਰਡ ਕੀਤਾ, ਜਿਸ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ। ਹੁਣ ਕੈਂਬੀ ਹੌਲੀ-ਹੌਲੀ ਸਫਲਤਾ ਦੀ ਪੌੜੀ ਚੜ੍ਹਦਾ ਜਾ ਰਿਹਾ ਸੀ, ਪਰ ਅਚਾਨਕ ਉਸ ਦੀ ਜ਼ਿੰਦਗੀ ਵਿੱਚ ਇੱਕ ਅਹਿਮ ਮੋੜ ਆਇਆ। ਕੈਂਬੀ ਨੂੰ ਪਤਾ ਲੱਗਾ ਕਿ ਉਹ Canada ਦਾ ਨਾਗਰਿਕ ਨਹੀਂ ਹੈ। Canada ਦਾ ਨਾਗਰਿਕ ਬਣਨ ਲਈ ਕੈਂਬੀ ਨੂੰ ਕੁਝ ਕੁ ਪੈਸੇ ਦੇਣੇ ਪੈਣੇ ਸੀ ਤੇ ਇਸ ਦੇ ਲਈ ਉਸ ਨੂੰ ਨੱਬੇ ਦਿਨਾਂ ਦਾ ਸਮਾਂ ਦਿੱਤਾ ਗਿਆ। ਪਰ ਜਦੋਂ ਨੱਬੇ ਦਿਨਾਂ ਵਿੱਚ ਸਿਰਫ ਪੰਜ ਦਿਨ ਹੀ ਰਹਿ ਗਏ ਸੀ ਤਾਂ ਕੈਂਬੀ ਨੂੰ ਪਤਾ ਲੱਗਾ ਕਿ ਉਸਦੇ ਵਕੀਲ ਦੀ ਗਲਤੀ ਦੇ ਨਾਲ ਕੈਂਬੀ ਨੂੰ Canada ਤੋਂ ਭਾਰਤ ਵਾਪਸ ਜਾਣਾ ਪਵੇਗਾ ਤੇ ਉਸ ਨੂੰ Deport ਕਰ ਦਿੱਤਾ ਗਿਆ। ਇਸ ਕਰਕੇ ਕੈਂਬੀ Canada ਤੋਂ ਵਾਪਸ ਭਾਰਤ ਆ ਗਿਆ। ਪਰ ਕੈਂਬੀ ਭਾਰਤ ਆ ਕੇ ਵੀ ਲਗਾਤਾਰ ਮਿਹਨਤ ਕਰ ਰਿਹਾ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਲਗਾਤਾਰ ਆਪਣਾ ਨਾਮ ਬਣਾ ਰਿਹਾ। ਦੋਸਤੋ, Kambi Rajpuria ਨੂੰ Canada ਵਿੱਚੋਂ ਤਾਂ ਕੱਢਤਾ, ਪਰ ਉਹ ਪੰਜਾਬੀਆਂ ਦੇ ਦਿਲਾਂ ਵਿੱਚ ਹਜੇ ਵੀ ਉਵੇਂ ਵਸਦਾ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।